ਸਾਰੀਆਂ ਚੀਜ਼ਾਂ ਤਾਂ ਇਹਦੇ ਤੇ ਲਿਖੀਆਂ ਹੋਈਆਂ ਨੇ। ਆ ਮੈਨੂੰ ਇੱਕ ਬੈਨਰ ਮਿਲਿਆ ਹੈ, ਕਹਿੰਦੇ ਜੀ ਤਿੰਨ ਦਿਨਾਂ ਦੇ ਵਿੱਚ ਸ਼ੂਗਰ ਹਟਾ ਦਾਂਗੇ। ਸਾਰੀਆਂ ਚੀਜ਼ਾਂ ਇਹਦੇ ਤੇ ਲਿਖੀਆਂ ਹੋਈਆਂ ਜਿਹੜੀਆਂ ਜਿਹੜੀਆਂ ਮਨਿਆਰੇ ਦੀ ਦੁਕਾਨ ਤੋਂ ਜਾਂ ਰਾਸ਼ਨ ਦੀ ਦੁਕਾਨ ਤੋਂ ਮਿਲ ਜਾਣਗੀਆਂ। ਜਾਂ ਤੁਸੀਂ ਸਾਰਾ ਕੁਝ ਇਹਦੇ ਤੇ ਲਿਖਤਾ, ਫਿਰ ਤਾਂ ਮੈਂ ਘਰੇ ਬਣਾ ਲਾਂਗਾ, ਫਿਰ ਤੁਹਾਡੀ ਕੀ ਲੋੜ ਹੈ? ਆਪਾਂ ਜਾਣਦੇ, ਮੈਂ ਲੱਭਦਾ ਲੱਭਦਾ ਆਇਆ ਅੱਜ, ਦੇਖਦੇ ਆ ਇੱਥੇ ਕੀ ਚੱਲਦਾ। ਸੁਣਨ ਦੇ ਵਿੱਚ ਆਇਆ ਸੀਗਾ ਵੀ ਇੱਥੇ ਕੁੜੀਆਂ ਵੀ ਨੇ, ਦੇਖਦੇ ਆ ਕੀ ਚੱਕਰ ਹੈ। भैया, ये शुगर वाले कहाँ? शुगर वाले वो सामने दुकान है। ਉਹ ਰਹੀ ਜੀ, ਉਹ ਦੇਖੀ, ਆ ਜਾਓ, ਆ ਜਾਓ, ਆ ਜਾਓ। ਸੋ ਇਸ ਵੇਲੇ ਪਹੁੰਚੇ ਆ ਜੀ। ਆ ਵੇਖੋ, ਆ ਲਿਖਿਆ ਹੋਇਆ ਹੈ, ਸ਼ੂਗਰ देसी दवाई से शुगर से मुक्ति पाएं मात्र तीन दिन में। ਤਿੰਨ ਦਿਨ ਦੇ ਵਿੱਚ ਸ਼ੂਗਰ ਤੋਂ ਮੁਕਤ। ਕਮਾਲ ਹੋ ਗਈ ਯਾਰ, ਐਡਾ ਕਿਹੜਾ ਕੀ ਜਾਦੂ ਹੀ ਕਰਤੇ ਕਿ ਫੇਲ ਹੋ ਗਏ ਪੀਜੀਆਈ ਹਸਪਤਾਲ ਡਾਕਟਰ ਫੇਲ ਹੋ ਗਏ? ਆਓ ਜਾਣਦੇ ਹਾਂ, ਗੱਲਬਾਤ ਕਰਾਂਗੇ। ਨਮਸਤੇ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। बैठ सकता हूँ जी? मैडम जी, ये माइक लगा सकते हैं आप प्लीज? ਮੈਂ ਨਾ ਬੜਾ ਹੈਰਾਨ ਹੋਇਆ ਤੁਹਾਡਾ ਪੋਸਟਰ ਵੇਖ ਕੇ, ਇਹ ਮੈਨੂੰ ਮਿਲਿਆ ਸੀਗਾ। ਇਹਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ, ਸਾਰੀਆਂ ਮੈਨੂੰ ਕਿਸੇ ਵੀ ਕਰਿਆਨੇ ਦੀ ਸ਼ਾਪ ਤੋਂ ਜਾਂ ਮਤਲਬ ਸ਼ਾਪ ਤੋਂ ਮਿਲ ਸਕਦੀਆਂ ਨੇ, ਜੋ ਵੀ ਮਿਸ਼ਰਣ ਲਿਖਿਆ ਹੋਇਆ ਹੈ ਨਾ।
ਹਾਂਜੀ। ਹਾਂਜੀ।
ਤੁਸੀਂ ਆਪਣੀ ਜਿਹੜੀ ਤੁਹਾਡੀ ਰੈਸਪੀ ਆ ਦਵਾਈ ਬਣਾਉਣ ਦੀ, ਤੁਸੀਂ ਡਿਸਕਲੋਜ਼ ਹੀ ਕਰ ਦਿੱਤੀ ਆ। ਉਹ ਤਾਂ ਫਿਰ ਬੰਦਾ ਘਰੇ ਬਣਾ ਲੇਗਾ, ਘਰੇ ਬਣਾ ਕੇ ਸ਼ੂਗਰ ਦੂਰ ਕਰ ਲੇਗਾ।
ਸਰ, ਐਵੇਂ ਹੈ ਨਾ।
ਦੂਜੀ ਗੱਲ ਦੂਜੀ ਗੱਲ ਇਹ ਕਿ ਤਿੰਨ ਦਿਨਾਂ ਦੇ ਵਿੱਚ ਤੁਸੀਂ ਸ਼ੂਗਰ ਹਟਾਉਣ ਦੀ ਜਿਹੜੀ ਰਿਸਪੌਂਸਿਬਿਲਟੀ ਲੈ ਰਹੇ ਹੋ, ਕਿੱਥੇ ਤੱਕ ਮੈਨੂੰ ਵਾਜਬ ਮੰਨਾਂ? ਐਡੇ ਵੱਡੇ ਵੱਡੇ ਹਸਪੀਟਲ ਹੈ, ਡਾਕਟਰਸ ਨੇ, ਐਮਬੀਬੀਐਸ ਡਾਕਟਰਸ ਨੇ, ਮੈਡੀਕਲ ਆਫੀਸਰਸ ਨੇ, ਤਿੰਨ ਦਿਨਾਂ ਦੇ ਵਿੱਚ ਤੁਸੀਂ ਕਿਵੇਂ ਦਾਅਵਾ ਕਰਦੇ ਹੋ ਕਿ ਸ਼ੂਗਰ ਹਟਾ ਦੋ?
ਸਰ, ਤਿੰਨ ਦਿਨਾਂ ਦੇ ਵਿੱਚ ਤਾਂ ਸ਼ੂਗਰ ਲੈਵਲ ਬਿਲਕੁਲ ਨੋਰਮਲ ਹੋ ਜਾਂਦੀ ਹੈ।
ਜਵਾਬ, ਸ਼ੂਗਰ ਲੈਵਲ ਨਾਰਮਲ ਕਰ ਦੋਗੇ ਤਿੰਨ ਦਿਨਾਂ 'ਚ ਤੁਸੀਂ?
ਹਾਂਜੀ, ਬਿਲਕੁਲ ਜੀ, ਗਰੰਟੀ ਦੇ ਨਾਲ।
ਦਾਅਵੇ ਨਾਲ ਕਹਿ ਦਿਓ ਇਹ ਗੱਲ?
ਹਾਂਜੀ, ਹਾਂ, ਬਿਲਕੁਲ।
ਇਦਾਂ ਦਾ ਕੀ ਹੈ ਮੈਮ? ਦੇਖੋ, ਇੱਕ ਪਾਸੇ ਤਾਂ ਤੁਸੀਂ ਸਾਰੀਆਂ ਜਿੱਡੀਆਂ ਵੀ ਤੁਹਾਡੀਆਂ ਆਪਦੀਆਂ ਨੇ ਔਸ਼ਧੀਆਂ ਨੇ, ਜੋ ਵੀ ਇੰਗਰੀਡੀਐਂਟਸ ਨੇ, ਇਸ ਪਰਚੇ ਤੇ ਲਿਖ ਕੇ ਤੁਸੀਂ ਅਖਬਾਰਾਂ 'ਚ ਵੰਡ ਦਿੱਤੇ, ਲੋਕਾਂ ਦੇ ਘਰਾਂ ਘਰਾਂ ਤੱਕ ਇਹ ਚਲਾ ਗਿਆ। ਸਾਰਾ ਕੁਝ ਤਾਂ ਇਹਦੇ ਵਿੱਚ ਲਿਖਿਆ ਹੋਇਆ, ਫਿਰ ਤਾਂ ਮੈਂ ਸਾਰਾ ਕੁਝ ਇਕੱਠਾ ਕਰਕੇ ਆਪੇ ਬਣਾ ਲਾਂਗਾ ਦਵਾਈ, ਤੁਹਾਡੀ ਲੋੜ ਹੀ ਨਹੀਂ ਮੈਨੂੰ।
ਲੇਕਿਨ ਸਰ, ਅਸੀਂ ਕੁਆਂਟੀਟੀ ਤਾਂ ਨਹੀਂ ਨਾ ਦੱਸੀ ਵੀ ਪੇਸ਼ੈਂਟ ਨੂੰ।
ਅੱਛਾ, ਤੁਸੀਂ ਲੂਪ ਹੋਲ ਰੱਖਿਆ ਮਤਲਬ ਵਿੱਚ।
ਹਾਂਜੀ। ਹਾਂਜੀ।
ਠੀਕ ਹੈ, ਇਹ ਗੱਲ ਤਾਂ ਸਹੀ ਹੈ ਯਾਰ, ਕਿਉਂਕਿ ਕਦੇ ਵੀ ਕਿਸੇ ਵੀ ਚੀਜ਼ ਨੂੰ ਅਗਰ ਆਪਾਂ ਬਣਾਉਣਾ ਹੈ, ਮੰਨ ਲਓ ਕਿ ਹੁਣ ਮੈਂ ਤੜਕਾ ਲਾਣਾ ਹੈ, ਉਹਦੇ ਵਿੱਚ ਤੇਲ ਕਿੰਨਾ ਪੈਣਾ ਹੈ ਜਾਂ ਨਮਕ ਕਿੰਨਾ ਪੈਣਾ ਹੈ, ਉਹ ਤਾਂ ਸਵਾਦ ਅਨੁਸਾਰ ਹੀ ਦੇਖਿਆ ਜਾਊਗਾ ਨਾ। ਅਗਰ ਚੀਜ਼ ਅੱਛੀ ਬਣਾਣੀ ਹੈ ਤੇ ਬੈਨੀਫੀਸ਼ੀਅਲ ਬਣਾਣੀ ਹੈ ਤਾਂ ਉਹਦੇ ਲਈ ਆਪਾਂ ਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਨਾ ਕਿ ਉਹਦੇ ਵਿੱਚ ਨਮਕ ਕਿੰਨਾ ਪੈਣਾ। ਯਾਰ, ਗੱਲ ਤਾਂ ਵੈਸੇ ਮੈਮ ਦੀ ਸਹੀ ਹੈ। ਸੋ ਮੈਮ, ਥੋੜਾ ਜਿਹਾ ਤਾਂ ਮੈਂ ਅਟਰੈਕਟ ਹੋ ਰਿਹਾ ਤੁਹਾਡੇ ਮਤਲਬ ਇਸ ਜਿਹੜਾ ਵੀ ਤੁਸੀਂ ਗੱਲ ਕਹੀ ਹੈ। ਮੈਮ, ਦੱਸੋ ਕੁਝ ਇਸ ਇਸ ਬਾਰੇ ਕਿ ਕਿਵੇਂ ਤਿੰਨ ਦਿਨਾਂ ਦੇ ਵਿੱਚ ਸ਼ੂਗਰ ਦਾ ਜਿਹੜਾ ਹੱਲ ਕਿਵੇਂ ਕਰ ਸਕਦੇ?
ਸਰ, ਐਵੇਂ ਆ, ਤਿੰਨ ਦਿਨਾਂ ਦੇ ਵਿੱਚ ਤਾਂ ਸ਼ੂਗਰ ਲੈਵਲ ਜਿਹੜੀ ਹੈ ਬਿਲਕੁਲ ਨਾਰਮਲ ਹੋ ਜਾਂਦੀ ਹੈ, ਲੇਕਿਨ ਇਹਨੂੰ ਰਿਵਰਸ ਕਰਨ ਵਾਸਤੇ ਤਿੰਨ ਚਾਰ ਮਹੀਨਿਆਂ ਦਾ ਤਾਂ ਸਾਨੂੰ ਕੋਰਸ ਕਰਨਾ ਪੜੇਗਾ।
ਠੀਕ ਹੈ, ਠੀਕ ਹੈ। ਮਤਲਬ ਕਿ ਇੱਕ ਹਿਸਾਬ ਦੇ ਨਾਲ ਅਗਰ ਕਿਸੇ ਨੂੰ ਸ਼ੂਗਰ ਹੈਗੀ ਹੈ ਤਾਂ ਤੁਸੀਂ ਚਾਹੇ ਉਹ ਤਿੰਨ ਦਿਨ ਕਹਿ ਲਓ, ਚਾਹੇ ਉਹ ਕੁਝ ਸਮਾਂ ਹੋਰ ਲੈ ਕੇ ਕਹਿ ਲਓ, ਇੱਕ ਕੋਰਸ ਤੁਸੀਂ ਦਿੰਦੇ ਹੋ ਜਿਹਦੇ ਨਾਲ ਬੰਦੇ ਦੀ ਸ਼ੂਗਰ ਜਿਹੜੀ ਜੜ ਤੋਂ ਖਤਮ ਕਰ ਦਿੰਦੇ।
ਹਾਂਜੀ। ਹਾਂਜੀ। ਬਿਲਕੁਲ ਜੀ, ਅਸੀਂ ਸਾਰੇ ਪੇਸ਼ੈਂਟਾਂ ਨੂੰ ਇੱਕੋ ਹੀ ਗੱਲ ਕਹਿੰਦੇ ਹਾਂ, ਇੱਕ ਤਾਂ H B A one C test ਪਹਿਲਾਂ ਕਰਵਾ ਲਓ, ਇੱਕ ਤਿੰਨ ਮਹੀਨੇ ਬਾਅਦ ਕਰਵਾ ਲਓ।
ਠੀਕ ਹੈ ਜੀ, ਜਿਹੜਾ ਜਿਹੜਾ ਹਸਪੀਟਲ ਤੋਂ ਹੁੰਦਾ।
ਜਦੋਂ ਐਚ ਹਾਂਜੀ ਜਿਹੜਾ ਜਦੋਂ H B A one C ਦੇ ਵਿੱਚ ਪੰਜ ਪੁਆਇੰਟ ਨੌਂ ਤਾਂ ਹੁੰਦੇ ਨੇ ਨਾਰਮਲ, ਲੇਕਿਨ ਅਸੀਂ ਪੇਸ਼ੈਂਟ ਦਾ ਪੰਜ ਪੁਆਇੰਟ ਪੰਜ ਦੇ ਵਿੱਚ ਲਿਆ ਕੇ ਦਵਾਈ ਬੰਦ ਕਰਵਾ ਦਿੰਦੇ ਹਾਂ।
ਠੀਕ ਹੈ, ਠੀਕ ਹੈ, ਮਤਲਬ ਬਿਲਕੁਲ ਹੀ ਖਤਮ, ਜੜੋਂ ਹੀ ਖਤਮ ਕਰ ਦਿੰਦੇ।
ਹਾਂਜੀ, ਬਿਲਕੁਲ ਜੀ, ਰਿਵਰਸ ਹੋ ਜਾਂਦੀ ਹੈ।
ਤੇ ਮੈਮ, ਕਿੰਨੇ ਕੁ ਅੱਜ ਤੱਕ ਮਰੀਜ਼ ਜਿਹੜੇ ਤੁਸੀਂ ਦਾਵਾ ਦਾਅਵੇ ਨਾਲ ਕਹਿ ਸਕਦੇ ਹੋ ਕਿ ਤੁਸੀਂ ਕਿੰਨੇ ਕੁ ਮਰੀਜ਼ਾਂ ਨੂੰ ਸ਼ੂਗਰ ਤੋਂ ਮੁਕਤ ਕਰ ਦਿੱਤਾ ਹੋਊਗਾ ਅੱਜ ਤੱਕ?
ਬਿਲਕੁਲ ਜੀ, ਹਜ਼ਾਰ ਤੋਂ ਜ਼ਿਆਦਾ ਪੇਸ਼ੈਂਟ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ।
ਮੈਮ, ਸੁਣਨ ਦੇ ਵਿੱਚ ਆ ਰਿਹਾ ਕਿ ਤੁਹਾਡਾ ਆਊਟਲੈਟ ਜਿੱਦਾਂ ਇਹ ਜਿਹੜਾ ਛੋਟਾ ਜਿਹਾ ਇੱਕ ਮਤਲਬ ਇੱਕ ਦਫ਼ਤਰ ਹੈ ਇੱਥੇ, ਹੈ ਨਾ, ਤੇ ਤੁਹਾਡੀ ਜਿਹੜੀ ਫੈਕਟਰੀ ਆ ਉਹ ਕਿਤੇ ਹੋਰ ਹੈ।
ਹਾਂਜੀ।
ਦੱਸ ਸਕਦੇ ਹੋ ਵੀ ਕਿੱਥੇ ਤੁਹਾਡੀ ਫੈਕਟਰੀ ਹੈਗੀ ਹੈ?
ਹਾਂਜੀ ਸਰ, ਸਾਡੀ ਮੇਨ ਤਾਂ ਹੈਗੀ ਕੈਥਲ 'ਚ ਸ਼੍ਰੀ ਗੋਪਾਲ ਗਊਸ਼ਾਲਾ ਦਾ ਨਿੰਮ ਸਾਹਿਬ ਗੁਰਦੁਆਰੇ ਦੇ ਸਾਹਮਣੇ ਹੈ ਜੀ।
ਠੀਕ ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੀ ਤੁਹਾਡੀ ਮੈਡੀਕਲ ਆ, ਮੈਡੀਸਿਨਸ ਜਿਹੜੀਆਂ ਤੁਸੀਂ ਪ੍ਰੋਵਾਈਡ ਕਰ ਰਹੇ ਹੋ, ਦੇ ਰਹੇ ਹੋ, ਇਹਦੇ ਵਿੱਚ ਕਿਸ ਤਰ੍ਹਾਂ ਦੇ ਇੰਗਰੀਡੀਐਂਟ ਨੇ? ਸਾਰੇ ਨੈਚੁਰਲ ਨੇ ਜਾਂ ਤੁਸੀਂ ਕੁਝ ਮੈਡੀਕੇਟਿਡ ਵੀ ਮਾਰਕੀਟ 'ਚ ਯੂਜ਼ ਕਰ ਰਹੇ ਹੋ, ਕੁਝ ਲੈ ਕੇ ਆਲਰੇਡੀ ਜਿਹੜਾ ਬਣਿਆ ਹੋਇਆ?
ਨਹੀਂ ਨਹੀਂ ਸਰ, ਬਿਲਕੁਲ ਨਹੀਂ ਹੈਗਾ, ਇਹ ਸਾਰੇ ਦੇਸੀ ਦਵਾਈ ਹੈ, ਆਯੁਰਵੈਦਿਕ ਹੈ, ਚਾਹੇ ਤੁਸੀਂ ਬਾਹਰੋਂ ਟੈਸਟ ਵੀ ਕਰਵਾ ਸਕਦੇ ਹੋ।
ਠੀਕ ਹੈ। ਤੁਹਾਨੂੰ ਅਗਰ ਕੋਈ ਚੈਲੰਜ ਕਰਦਾ ਮੰਨ ਲਓ ਆ ਕੇ ਕਿ ਮੈਂ ਦੇਖਣਾ ਚਾਹੁੰਦਾ ਕਿ ਤੁਹਾਡੀ ਮੈਡੀਸਿਨਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕੈਮੀਕਲ ਯੂਜ਼ ਨਹੀਂ ਹੈਗਾ, ਤਾਂ ਤੁਸੀਂ ਉਹ ਚੈਲੰਜ ਐਕਸੈਪਟ ਕਰ ਲਓਗੇ?
ਬਿਲਕੁਲ ਜੀ।
ਬਿਲਕੁਲ ਔਨ ਕੈਮਰਾ ਕਹਿ ਰਹੇ ਹੋ ਤੁਸੀਂ?
ਹਾਂਜੀ ਹਾਂ, ਬਿਲਕੁਲ ਗਰੰਟੀ ਦੇ ਨਾਲ ਹੈ ਸਰ, ਇਹ ਬਿਲਕੁਲ ਆਯੁਰਵੈਦਿਕ ਦਵਾਈ ਹੈ।
ਸੋ ਬੜਾ ਹੀ ਇੰਟਰਸਟਿੰਗ ਜਿਹਾ ਪੁਆਇੰਟ ਲੱਗਿਆ ਐਂਡ ਮੈਂ ਬੜਾ ਨੈਗੇਟਿਵ ਵੇ ਦੇ ਨਾਲ ਆਇਆ ਸੀਗਾ, ਬਟ ਮੈਨੂੰ ਸੰਤੁਸ਼ਟੀ ਕਾਫੀ ਹੋਈ ਹੈ ਇੱਥੇ ਆ ਕੇ ਕਿ ਹਾਂ ਯਾਰ, ਵਾਕਈ ਇੱਥੇ ਜਿਹੜਾ ਸ਼ੂਗਰ ਦਾ ਇਹਨਾਂ ਨੇ ਬਣਾਇਆ ਹੈ, ਸਾਰਾ ਕੁਝ ਲਿਖਿਆ ਹੋਇਆ ਹੈ, ਹਨਾ, ਇਹ ਇਹ ਵਾਕਈ ਇੱਥੇ ਪੋਸੀਬਲ ਹੈਗਾ। ਸੋ ਤੁਸੀਂ ਦੇਖ ਰਹੇ ਹੋ ਜ਼ੀਰਕਪੁਰ ਦੇ ਨੇੜੇ ਪੈਂਦੇ ਪੰਚਕੂਲਾ ਦੇ ਵਿੱਚ ਉੱਨੀ ਸੈਕਟਰ ਦੇ ਵਿੱਚ ਸ਼ਿਵ ਮੰਦਿਰ ਦੇ ਬੈਕ ਸਾਈਡ ਤੇ ਜਿਹੜਾ ਇਹ ਆਊਟਲੈਟ ਹੈ। ਇਹਨਾਂ ਦਾ ਕੰਟੈਕਟ ਨੰਬਰ ਮੈਂ ਬਕਾਇਦਾ ਤੁਹਾਨੂੰ ਦੁਬਾਰਾ ਦੱਸ ਦਿੰਦਾ, triple nine six one three four eight one three, nine four six six two four one two five eight, eight triple two zero two eight three four three, Shiv ਮੰਦਿਰ ਕੇ ਪਾਸ, ਸੈਕਟਰ ਉੱਨੀ, ਪੰਚਕੂਲਾ, ਹਰਿਆਣਾ।